ਸਵੇਰੇ ਸਵੇਰੇ ਬਾਈ ਆ ਕਬੂਤਰ ਨੂੰ ਰੱਖਤਾ ਪਾਣੀ ਤੇ ਦਾਣੇ ਪਾ ਦਿੰਨੇ ਆ, ਕਿਉਂਕਿ ਅੱਜ ਆਪਣੇ ਪਿੰਡ ਆ ਬਾਜੀ। ਇੱਕ ਮਿੰਟ। ਤੇ ਉਧਰ ਵੀ ਜੱਸੇ ਨੇ ਪਾਤਾ ਦਾਣਾ ਪਾਣੀ, ਉੱਪਰ ਵੀ ਪਾਇਆ ਜਾਂਦਾ। ਅੱਜ ਆਪਣੇ ਪਿੰਡ ਬਾਜੀ। ਜੱਸੇ, ਕਿੰਨੇ ਕਬੂਤਰ ਛੁੱਟੇ ਆ? ਅਠਵੰਜਾ। ਅਠਵੰਜਾ ਕਬੂਤਰ ਛੁੱਟੇ ਨੇ। ਕਬੂਤਰ ਤੁਹਾਨੂੰ ਦਿਖਾ ਦਿੰਨਾ, ਫਿਰਦੇ ਨੇ। ਦੋ ਆ ਫਿਰਦੇ ਨੇ, ਇੱਕ ਉਹ ਜਾਂਦਾ, ਇੱਕ ਆ ਆ ਗਿਆ, ਇੱਕ ਦੋ ਆ ਜਾਂਦੇ ਨੇ, ਇੱਕ ਆ ਜਾਂਦਾ, ਆ ਗਏ ਦੋ। ਟੋਟਲ ਅਠਵੰਜਾ ਕਬੂਤਰ ਛੁੱਟੇ ਆਪਣੇ ਪਿੰਡ ਬਾਜੀ ਤੇ। ਜੱਸਾ ਤੁਹਾਨੂੰ ਮਾਹੌਲ ਮੂਲ ਦਿਖਾਇਆ ਹੋਊ। ਮੇਰਾ ਸਰੀਰ ਡਾਊਨ ਹੈ ਬਹੁਤ। ਤੇ ਚਲੋ ਮਿਲਦੇ ਆ ਅੱਗੇ, ਇਹਨਾਂ ਨੂੰ ਦਾਣਾ ਪਾਣੀ ਪਾਤਾ।
ਕਬੂਤਰ ਦਾ ਟਾਈਮ ਆ।
ਬਾਜੀ ਤਾਂ ਬਾਈ ਨਿਬੜ ਗਈ ਪਿੰਡ ਤੇ ਕਬੂਤਰ ਟੋਟਲ ਛੁੱਟੇ ਤੇ ਛਪੰਜਾ ਕਬੂਤਰ ਤੇ ਛੇ ਸੱਤ ਸਾਂਝੀ ਹੋ ਗਈ ਤੇ ਐਂਡ ਵਾਲਾ ਕੂਲਰ ਇੱਕ ਨੂੰ ਦਿੱਤਾ। ਤੇ ਬਾਜੀ ਠੀਕ ਤੀ, ਆਲੇ ਦਾਲੇ ਖਿੰਡੇ ਬੈਠੇ ਤੇ ਲੋਕ, ਜਾਣੀ ਕਿ ਜਿੱਥੋਂ ਛੱਡੇ ਤੇ ਉੱਥੇ ਹੀ ਰਹੇ। ਬਾਜੀ ਦਾ ਸਵਾਦ ਜਿਹਾ ਨਹੀਂ ਆਇਆ ਦੇਖਣ ਦਾ। ਤੇ ਆਪਾਂ ਵੀ ਕਬੂਤਰ ਕੱਢੇ ਹੋਏ ਆ ਚਾਰ ਪੰਜ ਟਾਂਗੀ ਖੁੱਲੀ ਟਾਂਗੀ ਤੇ ਤੇ ਤੁਹਾਨੂੰ ਦਿਖਾ ਦਿੰਦਾ ਜੇ ਇੱਥੇ ਦਿਖੇ ਕਿਤੇ। ਬਾਕੀ ਆਹ ਕਬੂਤਰਾਂ ਨੂੰ ਦਾਣਾ ਪਾਣੀ ਪਾਇਆ ਹੋਇਆ। ਜੋੜਾ ਜੂੜਾ ਪਤਾ ਨਹੀਂ ਲੱਗਿਆ ਇਹਨਾਂ ਦਾ, ਪਤਾ ਨਹੀਂ ਨਹੀਂ। ਕਬੂਤਰੀਆਂ ਉੱਪਰ ਬੈਠੀਆਂ ਰਹਿੰਦੀਆਂ, ਕਬੂਤਰ ਥੱਲੇ ਬੈਠੇ ਰਹਿੰਦੇ ਆ ਸਾਲੇ। ਚਲੋ ਇਹਨਾਂ ਨੂੰ ਪਾਣੀ ਪੂਣੀ ਪਾਈਏ ਪਹਿਲਾਂ, ਦਾਣਾ ਪਾਣੀ ਪਾਦਾ ਇਹਨਾਂ ਨੂੰ। ਆਹ ਉੱਡਦੇ ਨੇ ਬਾਈ ਕਬੂਤਰ, ਤਿੰਨ ਤਿੰਨ ਛੇ ਸੱਤ ਪੰਜ ਆ ਫਿਰਦੇ ਨੇ, ਇੱਕ ਆ ਫਿਰਦਾ ਬੱਚਾ, ਇੱਕ ਉਹ ਫਿਰਦਾ। ਜੱਸੇ ਜਾ ਉੱਪਰ ਤੂੰ। ਚੱਪ ਬੱਚਾ ਵੀ ਛੱਡਿਆ ਤਾ ਗੁਲਾਬੀ ਕੱਛ ਵਾਲਾ ਹੈ। ਹਾਂ ਵੀਰੇ। ਲਓ ਬਈ, ਹੁਣ ਆਪਾਂ ਇਹਨਾਂ ਨੂੰ ਪਾਣੀ ਪੂਣੀ ਕਰ ਲਈਏ ਚੈੱਕ। ਮੇਰੇ ਹਿਸਾਬ ਨਾਲ ਪਾਇਆ ਹੋਇਆ ਤਾਜ਼ਾ ਇਹਨਾਂ ਨੂੰ ਤਾਂ। ਡੋਲ ਦਿੰਨੇ ਆ, ਖੜ ਜੋ, ਗਰਮ ਜਿਹਾ ਥੋੜਾ ਜਿਹਾ, ਨਵਾਂ ਹੀ ਪਾ ਦਿੰਨੇ ਆ ਪਾਣੀ।
ਓਕੇ ਰਿਪੋਰਟ। ਦਾਣੇ ਪਏ ਨੇ ਵਾਧੂ ਇਹਨਾਂ ਕੋਲ, ਢੱਕਣ ਦਿੰਦੇ ਆ ਲਾ। ਚੱਲ ਉਹਨਾਂ ਨੂੰ ਵੀ ਪਾਤੇ, ਇਹਨਾਂ ਨੂੰ ਵੀ ਪਾਤੇ, ਉੱਪਰ ਵਾਲਿਆਂ ਨੂੰ ਵੀ ਪਾਤੇ। ਕੰਮ ਆਪਣਾ ਡਨ ਹੈ। ਹੁਣ ਦੇਖਾਂਗੇ ਦੁਪਹਿਰੇ ਨੂੰ ਆਪਾਂ। ਤੇ ਕਬੂਤਰ ਹਲੇ ਉੱਡ ਰਹੇ ਨੇ, ਜੱਸਾ ਗਿਆ ਉੱਪਰ, ਤੁਹਾਨੂੰ ਦਿਖਾ ਦਿੰਦਾ ਇੱਕ ਮਿੰਟ। ਨੂਰੀ, ਏ ਨੂਰੀ, ਹੱਥ ਧੋ ਲਈਏ ਮਾੜਾ ਜਿਹਾ। ਆ ਫਿਰਦੇ ਨੇ ਦੋਏ ਬੱਚੇ ਫਿਰਦੇ ਨੇ, ਹਰੇ ਲਾਲ ਸਾਤੇ ਵਾਲਾ ਫਿਰਦਾ, ਆ ਫਿਰਦੇ ਨੇ ਦੋਏ। ਚਲੋ ਤਾਰਦਾ ਜੱਸਾ ਇਹਨਾਂ ਨੂੰ। ਲਓ ਮਿੱਤਰੋ, ਪਹੁੰਚ ਗਏ ਕੋਠੇ ਤੇ। ਬਦਾਮ ਬਦੂਮ ਜੇ ਦੇ ਦਈਏ। ਔਰ ਤਿੰਨ ਲੰਡਰ ਬਾਹਰ ਕੱਢੇ ਹੋਏ ਨੇ, ਇੱਕ ਉੱਡ ਰਿਹਾ। ਇਹਨਾਂ ਨੂੰ ਕਰਕੇ ਅੰਦਰ ਵਧੀਆ ਬੱਚੇ ਉਡਾਈਏ ਛੋਟੇ। ਵੀਰੇ ਬਾਜੀ ਦਾ ਸਵਾਦ ਤਾਂ ਨਹੀਂ ਆਇਆ ਆਪਣੇ ਪਿੰਡ, ਹਨਾ? ਕੁਛ ਨਹੀਂ ਸਾਲਾ। ਛਪੰਜਾ ਕਬੂਤਰ ਕਿੰਨੇ ਆ ਸਾਂਝੀ? ਸੱਤ ਚ?
ਛੇ ਚ ਹੋ ਗਈ, ਸੱਤਵਾਂ ਤਾਂ ਧੱਕੇ ਨਾਲ ਲੈ ਗਿਆ।
ਹਾਂ, ਛੇ ਚ ਸਾਂਝੀ ਹੋ ਗਈ, ਕੋਈ ਫਾਇਦਾ ਨਹੀਂ। ਚਲੋ ਕੋਈ ਨਹੀਂ, ਇੰਜੋਏ ਹੋ ਗਿਆ। ਤੇ ਚਲੋ ਮਿੱਤਰੋ, ਬਦਾਮ ਬਦੂਮ ਕੱਟੀਏ, ਉਡਾਈਏ ਬੱਚਿਆਂ ਨੂੰ। ਲਓ ਵੀ ਦੋ ਹੀ ਝਾਲਰਾਂ ਵਾਲੇ ਰੜਾ ਤੇ ਦੋ ਬੱਚੇ ਆ ਬੈਠੇ ਨੇ ਤੇ ਆ ਚਾਰੇ ਲਾਗੇ ਬਦਾਮ ਖਾਣ। ਬਾਕੀਆਂ ਨੂੰ ਹੁਣ ਮੈਂ ਚੀਰ ਰਿਹਾ, ਫੇਰ ਪਾਉਣੇ ਆ। ਠੀਕ ਆ, ਆ ਵੀ ਉੜ ਗਏ। ਲੈ ਚੱਲ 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 ਵੀ, ਟੈਡੀ ਨੂੰ ਵੀ ਕੱਢ, ਉਹ ਦੂਏ ਦੇ ਭਾਈ ਨੂੰ ਵੀ ਕੱਢ। ਚਲੋ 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 ਨੀਲੇ ਆ ਏ ਏ ਏ ਵੈਰੀ ਗੁੱਡ। ਨੀਲਾ ਵੀ ਸੋਹਣਾ ਚੱਲ ਪਿਆ, ਸੋਕੇ ਚੋਂ ਨਿਕਲੇ ਕਰਕੇ ਥੋੜਾ ਜਿਹਾ ਹਲੇ ਦਬਦਾ। ਪਹਿਲਾਂ ਛਤਰੀ ਤੇ ਛੱਡ ਦੇ। ਆਹ ਬੱਚਾ ਬਹੁਤ ਵਧੀਆ ਉੜਿਆ ਬਾਈ ਟੈਡੀ, ਕੱਲ ਬਹੁਤ ਸੋਹਣਾ ਉੜਿਆ, ਲੈ ਉੜ ਗਿਆ। ਚੱਲ ਬਈ ਚੱਲ ਚੱਲ, ਐ ਐ ਐ। ਚਲੋ ਬਾਈ, ਇਹਨਾਂ ਨੇ ਵੀ ਨਵੇੜ ਤੇ ਬਦਾਮ, ਬਸ ਹੋਰ ਪਾ ਦਈਏ, ਫੇਰ ਕਰੀਏ ਕੰਮ ਖਤਮ। ਠੀਕ ਆ। ਲਓ ਵੀ ਝਾਲਰ ਵਾਲਾ ਵੀ ਆ ਗਿਆ। ਆ ਉੜਦੇ ਨੇ, ਆ ਵੀ ਉੜਦਾ ਹਲੇ ਟੈਡੀ, ਤੇ ਆ ਗੁਲਾਬੀ ਕੱਛ ਵਾਲਾ ਉਹ ਸਿੱਧਾ ਹੀ ਵਿੱਚ ਜਾਣ ਨੂੰ ਫਿਰਦਾ। ਰੁਕ ਜਾ ਰੁਕ ਜਾ, ਇੱਕ ਮਿੰਟ ਰੁਕ ਜਾ। ਜੈਸੇ ਖੋਲ ਦੇ ਗੇਟ। ਉਹ ਬੱਚੇ ਤਿੰਨੇ ਤਾਰ ਲਏ ਤੇ ਇਹਨਾਂ ਨੂੰ ਦੁਬਾਰਾ ਫੇਰ ਬਦਾਮ ਪਾ ਤੇ, ਬਾਕੀਆਂ ਨੂੰ ਪਾ ਤੇ। ਓਕੇ ਰਿਪੋਰਟ ਆ। ਇੱਕ ਜਾ ਕੇ ਗੁਰਦੁਆਰੇ ਤੇ ਬਹਿ ਗਿਆ, ਉਹ ਦੇਖੋ। ਕੋਈ ਨਹੀਂ, ਚੱਲ ਗੰਦੀ ਆਦਤ ਆ ਉਹਦੀ। ਖੜ ਜਾ ਸਾਲਾ, ਹੁਣ ਫੇਰ ਉੜ ਗਿਆ। ਚਲੋ ਉੜਨ ਦੋ, ਕੋਈ ਨਹੀਂ, ਜਿੰਨਾ ਕੁ ਉੜਦੇ ਆ। ਆਜਾ ਵੀ ਆਜਾ, ਕਿੱਧਰ ਗਿਆ? ਆ ਆ ਗਿਆ ਆ ਗਿਆ ਆ ਗਿਆ। ਆਇਆ ਰੇ, ਆਓ ਆਓ ਆਓ। ਜੱਸੇ ਹੋਰ ਪਾਸੇ ਨਾ ਪੈਰ ਲਾ ਜਾਵੇ ਹੁਣ। ਆ ਗਿਆ, ਹੁਣ ਆ ਜਾਊਗਾ। ਟੈਡੀ ਆ ਗਿਆ ਵੀ। ਇਹ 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 ਆ ਲੈ ਆ ਗਿਆ। ਬਸ ਆ ਰਹਿ ਗਿਆ ਹੁਣ ਇੱਕ ਇੱਕ ਝਾਲਰ ਵਾਲਾ ਰਹਿ ਗਿਆ ਜਿਹੜਾ ਗੁਰਦੁਆਰੇ ਤੇ ਬੈਠਾ। ਬਾਕੀ ਕੰਮ ਹੋ ਗਿਆ। ਆ ਜਾ ਆ ਜਾ। ਇਹ ਸਾਲਾ ਸਭ ਨੂੰ ਬਿਠਾ ਕੇ ਬੈਠਦਾ ਹੁੰਦਾ।
ਚੱਲ ਹੈਂ, ਛਤਰੀ ਫਸ ਗਈ ਹੈ ਨਾ, ਕੋਈ ਨਾ ਵੜ ਜਾਣਾ ਇਹਨਾਂ ਨੇ। ਚਲੋ ਸਾਲੇ ਕਿਵੇਂ ਬਾਹਰ ਨੂੰ, ਪਹਿਲਾਂ ਵਿੱਚ ਨੂੰ ਭੱਜਦੇ ਤੇ। ਚਲੋ ਵੀ ਘਰ ਤੇ ਹੁਣ ਬਸ ਇੱਕੇ ਰਹਿ ਗਿਆ, ਉਹ ਕੋਈ ਨਹੀਂ ਜ਼ਿਆਦਾ ਉਹ ਕਰ ਦਾਂਗੇ ਇਹਨੂੰ ਅੰਦਰ। ਜੈਸੇ ਪਾਲੇ ਦਾਣੇ ਦੂਣੇ ਯਾਰ, ਹੁਣ ਰੱਜਵੇਂ ਜੇ ਇਹਨਾਂ ਨੂੰ ਢਾਂਗੀ ਕਰਦੇ ਖੜੀ। ਇੱਕ ਆਹ ਉੜਦਾ ਟੂਸੇ ਟੌਰੀ ਵਾਲਾ ਕਿਸੇ ਦਾ ਹੁੰਦਾ ਇਕੱਠਾ ਆ। ਵੀਰੇ ਗੁਰਦੁਆਰੇ ਤੇ ਬੈਠਾ ਦਿਖਦਾ ਤਾਂ ਹੈ ਨਹੀਂ ਯਾਰ,
ਬੱਲਮ ਤੇ ਬੈਠਾ ਜੀ।
ਅੱਗੇ ਤਾਂ ਮਾਂ ਦੂਰੋਂ ਨਿਗਾਹ ਪੈ ਜਾਂਦੀ ਹੈ। ਪਾ ਦੇ ਵੀ ਦਾਣੇ, ਦੇਖੋ ਕਿਵੇਂ ਪਏ ਆ ਟੁੱਟ ਕੇ ਦਾਣਿਆਂ ਨੂੰ। ਪਾ ਦੇ ਪਾ ਦੇ ਰੱਜਵੇਂ ਐਨ ਲਿਟਦੇ ਹੀ ਫਿਰਦੇ ਆ। ਬਸ ਨਿਕਲੇ ਵੀਰੇ, ਸਾਰੀ ਬਾਹਰ ਨਿਕਲੇ। ਤੇ ਆ ਗੋਲੀ ਵੀ ਘੋਲੀ ਹੋਈ ਆ ਬਾਈ ਟੈਰਾਮਾਈਸਿਨ ਦੀ, ਇਹ ਦੇਣੀ ਆ ਦੋ ਤਿੰਨ ਕੁ ਬੱਚਿਆਂ ਨੂੰ। ਅੱਧੀ ਗੋਲੀ ਘੋਲਤੀ ਤੀ ਹੈ।
ਇੱਧਰਲੇ ਤੁਹਾਡੇ ਰਹਿ ਦੋ।
ਚੱਲ ਨਿਕਲੇ ਆਉਣਗੇ ਜਿਨ੍ਹਾਂ ਨੇ ਹੁਣ
ਹਾਂ।
ਫੇ ਕੱਢ ਦੇਣੇ ਤੇ ਬਾਹਰ।
ਕੀ ਲਾਈ ਤਾਂ ਗੋਲੀ ਮਾੜੀ ਜੀ।
ਗੋਲੀ ਹਿੱਲ ਗਈ, ਘੁਲ ਗਈ ਹੋਣੀ ਆ। ਦੇ ਤਾਂ ਮੂਹਰਲੀ ਚੁੰਝ ਜੀ ਨਾਲ ਹਿਲਾ ਦੇ। ਸਾਰੀ ਪਾਤੀ ਵੀਰੇ ਗੋਲੀ
ਨਾ ਨਾ ਅੱਧੀ ਪਾਈ ਆ ਜੀ।
ਘੁਲ ਗਈ ਹੈ ਨਾ, ਪਚਕਾਰੀਆਂ ਜੀ ਭਰ ਭਰ ਮਾਰ ਦੇ।
ਹਾਂ ਜੀ, ਰੱਬ।
ਸਾਲੇ ਕਿਵੇਂ ਟੁੱਟ ਟੁੱਟ ਪੈਂਦੇ ਦਾਣਿਆਂ ਵੱਲ ਨੂੰ ਦੇ ਲੱਜ ਪਾਏ ਨਹੀਂ ਹਨਾ। ਦੇਣ ਲੱਗਿਆ ਬੱਚਿਆਂ ਨੂੰ ਦਵਾਈ। ਹੈਗਾ ਸੋਕਾ ਇਹਨੂੰ?
ਹਾਂ ਜੀ, ਸੋਕਾ ਤਾਂ ਹੈਗਾ। ਸੋਕਾ ਤਾਂ ਹੱਡੀ ਖਾਸੀ ਲੱਗੀ ਆ ਵੈਸੇ ਇਹਨੂੰ।
ਹਾਂ ਤੈਨੂੰ ਮੈਂ ਕਿਹਾ ਨਹੀਂ, ਫੋੜੇ ਜਿਹੇ ਤਾਂ ਝੜਨ ਲੱਗ ਗਏ ਇਹਦੇ ਹਨਾ।
ਉਹ ਵੀ ਤੇ ਟੀ ਸ਼ਰਟ ਲਵੇੜ ਲੈਣੀ ਉਹਦੇ ਫਿਰ।
ਲਓ ਵੀ ਦੇਤੀ ਦਵਾਈ ਬੱਚਿਆਂ ਨੂੰ, ਸਾਰਿਆਂ ਨੂੰ ਇਹ ਦੇ ਦੇਣੀ ਆ ਹੁਣ, ਜਿਹੜੇ ਜਿਹੜੇ ਮਾੜੇ ਮਾੜੇ ਤਿਲ ਮਿੱਠ ਜੀ ਲੱਗਦੀ ਆ।
ਆ ਕੁੰਡਾ ਪੈ।
ਜੈਸੇ ਬਾਅਦ ਚ ਸਾਰਿਆਂ ਨੂੰ ਕੱਢ ਕੇ ਨਾ ਦਾਣੇ ਪਾ ਦੀ ਰੱਜਵੇਂ ਜੇ ਐਨ,
ਵੀਰੇ ਲਾਲ ਕੱਛ ਵਾਲਾ ਬੰਨ ਲਿਆ।
ਸਾਰਿਆਂ ਨੂੰ ਦੇ ਦੋ ਛੋਟਿਆਂ ਨੂੰ। ਆ ਗਿਆ ਝਾਲਰ ਵਾਲਾ ਉੜ ਕੇ ਗੰਦ ਪਾ ਕੇ ਸਾਲਾ ਆ ਫਿਰਦਾ। ਇਹਨੂੰ ਪਤਾ ਨਹੀਂ ਇੰਨਾ ਉੜਦਾ ਕਬੂਤਰ ਨਾ ਇਹ, ਉੜ ਕੇ ਇਹਨੇ ਜੇ ਮਨ ਆਈ ਤਾਂ ਸਿੱਧਾ ਛਤਰੀ ਤੇ ਆਉਣਾ, ਨਹੀਂ ਗੁਰਦੁਆਰਾ ਸਾਹਿਬ ਤੇ ਜਾਣਾ ਸਿੱਧਾ। ਪਤਾ ਨਹੀਂ ਸਾਲੇ ਨੂੰ ਕੀ ਹੋਇਆ ਹੋਇਆ ਕੀ ਨਹੀਂ। ਝਾਲਰ ਵਾਲਾ ਵੀ ਆ ਗਿਆ ਬਈ, ਆਜੂ ਬਸ ਇੱਕ ਅੱਧੇ ਮਿੰਟ ਚ। ਇੱਧਰ ਵੀ ਸਾਰੀ ਬਾਹਰ ਕੱਢਤੇ, ਗੇਟ ਲਾਤੇ ਜਾਲ 'ਚ ਵਧੀਆ ਐਨ ਠੰਡਾ ਰਹਿਣਗੇ। ਆ ਜਾ ਵੀ ਆ ਜਾ। ਦਵਾਈ ਸਾਰੀ ਬੁਲਾਤੀ। ਆ ਜਾ ਵੀ ਆ ਜਾ, ਬਥੇਰਾ ਗੰਦ ਪਾ ਲਿਆ ਸਾਲਾ, ਚੌੜ ਕਰਦਾ।
ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਉੜੀ ਜਾ ਫਿਰ ਸਾਲਾ ਆ ਗਿਆ। ਲਓ ਵੀ ਝਾਲਰ ਵਾਲਾ ਵੀ ਹੋ ਗਿਆ ਅੰਦਰ। ਐਨੇ ਹਵਾ ਲੈਣਗੇ ਬਾਅਦ ਚ, ਜਿੰਦਾ ਜੁੰਦਾ ਲਾਉਨੇ ਆ ਇਹਨੂੰ। ਓਕੇ ਯਾਰ, ਰਿਪੋਰਟਾਂ ਬੈਠੇ ਨੇ ਸਾਰੇ। ਹਾਂ ਠੀਕ ਆ, ਚੱਲਦੇ ਆ ਹੁਣ ਥੱਲੇ ਨੂੰ। ਹੁਣ ਪਹੁੰਚੇ ਆ ਗਰਾਊਂਡ 'ਚ ਬਾਈ। ਚੰਨ ਸਿੰਘ ਹੋਣੀ ਖੜੇ ਆ। ਮੇਰੇ ਥੋੜੀ ਜਿਹੀ ਪਥਰੀ ਪ੍ਰੋਬਲਮ ਕਰਕੇ ਖੇਲ ਨਹੀਂ ਸਕਦਾ ਮੈਂ। ਹੈ ਚੰਨੇ? ਉਹ ਨਹੀਂ ਹੋਇਆ, ਨਹੀਂ ਹੋਇਆ, ਨਹੀਂ ਹੋਇਆ ਨਹੀਂ। ਚਲੋ ਵੀ ਦੇਖ ਕੇ ਚੱਲਦੇ ਆ ਫਿਰ ਘਰ ਨੂੰ। ਹੱਲਾ ਜੱਸੇ, ਗੰਦ ਪਾਤਾ ਦੇਤਾ ਓਏ ਸਾਲਾ, ਗੰਦ ਪਾਈ ਜਾਂਦਾ। ਚੱਲ ਚੱਲ ਚੱਲ, ਉਹ ਚੰਨੇ ਸਾਲਾ ਕਿੱਥੇ ਮਾਰਦਾ? ਗਰਾਊਂਡ 'ਚੋਂ ਖੇਲ ਖੂਲ ਕੇ ਬਾਈ ਪਹੁੰਚ ਗਏ ਘਰ। ਘਰ ਸਮਾਨ ਕਾਫੀ ਖਲਾਰਾ ਪਿਆ ਪਿਆ ਦੇਖੋ, ਅੰਦਰ ਅਲਮਾਰੀਆਂ ਜਿਹੀਆਂ ਬਣਾਉਣ ਲੱਗੇ ਹੋਏ ਆ। ਤੇ ਦਾਣਾ ਪਾਣੀ ਇਹਨਾਂ ਦਾ ਡਨ ਹੈ, ਓਕੇ ਰਿਪੋਰਟਾਂ ਨੇ। ਉਧਰ ਵੀ ਠੀਕ ਆ, ਨੂਰੀ ਅੰਦਰ ਬੈਠੀ ਆ। ਤੇ ਚਲੋ ਠੀਕ ਆ, ਹੁਣ ਮਿਲਾਂਗੇ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮਿਲਦੇ ਆ ਅਗਲੇ ਵਲੌਗ 'ਚ।